ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal Kaur Jawanda vlog channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣਗੇ ਵਲੌਗ। ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਪਹਿਲਾਂ ਅਸੀਂ ਮਾਵਾਂ ਧੀਆਂ ਦੋਨੇ ਲੜੀਆਂ, ਫਿਰ ਅਸੀਂ ਵਲੌਗ ਬਣਾਉਣ ਲੱਗੀਆਂ। ਹੁਣ ਮੈਂ ਪਿਆਉਣੀ ਜੀ ਮੱਝਾਂ ਨੂੰ ਪਾਣੀ, ਨਵਾਉਣੇ ਆਂਗੇ। ਤਸਵੀਰ ਪੰਪ ਕੱਢਣ ਗਿਆ ਹੋਇਆ ਗਾ ਕਰਾਂ। ਚੌਕੀ ਬਾਹਰ ਚੱਲ ਆ ਖੋਲੀ ਮਾੜਾ ਜਿਹਾ। ਲੈ। ਚਲੋ ਜੀ, ਆਪਾਂ ਮੱਝਾਂ ਨਵਾਤੀਆਂ ਨੇ, ਹੁਣ ਆਪਾਂ ਕੱਢ ਦਿਆਂਗੇ ਧਾਰਾਂ। ਬਾਅਦ ਕਰਾਂਗੇ ਸਬਜ਼ੀ। ਅੱਜ ਕਾਹਦੀ ਕਰਾਂਗੇ ਸਬਜ਼ੀ? ਕਾਹਦੀ ਬਣਾਵਾਂਗੇ ਅੱਜ?
ਪਤਾ ਨਹੀਂ।
ਚੌਲੇ ਕਿਹਾ ਤੇ ਸਮੀਤ ਨੂੰ, ਕਹਿੰਦਾ ਹੂੰ। ਤੋਰੀਆਂ ਨੂੰ ਵੀ ਕਹਿੰਦੇ ਊਂ, ਭਿੰਡੀਆਂ ਨੂੰ ਵੀ ਕਹਿੰਦੇ ਊਂ। ਫਿਰ ਆਲੂ ਪਕੌੜੇ ਬਣਾ ਲੈਣੇ।
ਮੈਂ ਕਟਾ ਕੇ ਲਿਆ ਜਾਣਾ।
ਮੇਰੀ ਫੇਵਰੇਟ।
ਮੈਂ ਸਾਰੇ ਤੋਂ ਪਰਚੇ ਫਿਰਦੇ।
ਗਰਮੀ ਵਾਲੀ ਹੁੰਦੀ ਆ।
ਤਾਂ ਉਹਦਾ ਜਦੋਂ ਜਾਣ ਤੋਂ ਪਹਿਲਾਂ ਪਹਿਲਾਂ ਫੜ ਲਿਆ ਮੈਂ। ਹੂੰ ਹੂੰ। ਚੱਲ ਠੀਕ।
ਉਹਦਾ ਫੁਹਾਰੇ ਨਾਲ ਗਿੱਲਾ ਹੀ ਰਹਿੰਦਾ ਗਾ ਹਨਾ ਤਾਂ।
ਠੀਕ। ਠੀਕ ਹੈ, ਠੀਕ ਠੀਕ।
ਤੇ ਸੁੱਕਦਾ ਤਾਂ ਹੈ ਨਹੀਂ। ਉਹ ਨੀ ਮੈਸਾਂ ਸੋਹਲ ਜਿਹੇ ਹੋ ਜਾਂਦੀਆਂ ਨੇ। ਕਦੇ ਕੱਚੇ ਚ ਬਾਹਰੇ ਠੀਕ ਰਹਿੰਦੀਆਂ ਨੇ। ਆਪਾਂ ਨਹੀਂ ਲਵਾਉਂਦੇ। ਬਾਹਰੇ ਕੱਚੇ ਚ ਵਧੀਆ ਆਰਾਮ ਨਾਲ ਬੈਠੀਆਂ ਰਹਿੰਦੀਆਂ ਨੇ। ਜਾਂ ਇੱਕੋ ਜਿਹੜਾ ਦੂਜਾ ਸੈੱਟ ਜਿਹਾ ਚੱਲ ਰਿਹਾ ਉਹ ਪਵਾ ਦੋ, ਠੰਡਾ ਵਾਲਾ ਹੁੰਦਾ ਗਾ ਬਾਂਸਾਂ ਦਾ। ਤਾਂ ਹੁਣ ਤਾਂ ਉਹੀ ਪਵਾ। ਕਰ ਦੇ ਟੋਕਾ ਕੱਲ ਵਾਂਗੂ।
ਕਰੋ ਠੀਕ। ਹਾਂ, ਠੀਕ।
ਇਹ ਤੌੜੀ ਵਾਲਾ ਦੁੱਧ ਪੀ ਕੇ ਦੇਖ,
ਨੋ। ਮੈਨੂੰ ਤਾਂ ਦੂਜਾ ਦੁੱਧ ਨਹੀਂ ਵਧੀਆ ਲੱਗਦਾ ਹੈਗਾ, ਤੌੜੀ ਵਾਲਾ ਦੁੱਧ ਤਾਂ ਮੈਂ ਨਹੀਂ ਪੀਂਦੀ।
ਸਵਾਦ ਹੁੰਦਾ। ਦੇਖੀ ਤਾਂ ਸਹੀ ਸਵਾਦ।
ਇਹ ਨਹੀਂ ਪੀਏਂਗੇ ਹਮ।
ਕਰੀਮ ਆਹ ਮਲਾਈ ਦੇਖ।
ਇਹ ਨਹੀਂ ਮੈਂ ਪੀਂਦੀ।
ਚਲੋ ਜੀ, ਆਪਾਂ ਤੌੜੀ 'ਚ ਦੁੱਧ ਰੱਖਦੇ ਹੁੰਦੇ ਹੈਗੇ। ਵਧੀਆ ਇਹ ਕੱਢ ਕੇ ਦੁੱਧ ਦੇਖੋ ਤੁਸੀਂ। ਆਪਾਂ ਇਹਨੂੰ ਕੇਨੀ 'ਚ ਜਮਾਵਾਂਗੇ। ਸਵੇਰੇ ਬਣੂਗੀ ਲੱਸੀ ਤੌੜੀ ਵਾਲੇ ਦੁੱਧ ਦੀ। ਮੈਂ ਤਾਂ ਪੀਊਂਗੀ।
ਆਉ! ਪਰੇ ਕਰ ਲਾ।
ਮਰ ਗਿਆ।
ਉਹ ਹਿੱਲੀ ਤਾਂ ਜਾਂਦਾ, ਮਰਿਆ ਕਿੱਥੇ ਆ?
ਇਹ ਫਿਰ ਹੁਣ ਉਹ ਹੁੰਦਾ ਗਾ ਹੌਲੀ ਹੌਲੀ। ਤੇ ਡੈਡੀ ਦੇ ਚੱਪਲਾਂ ਨੇ ਮੈਨੂੰ ਉਹ ਕਰਿਆ ਗਾ, ਦੇਖ ਲਾ। ਮੈਂ ਉੱਤੀ ਜਾ ਖੜੀ ਤੇ ਮੈਨੂੰ ਤਾਂ ਬੋਝ ਕੇ ਫੇਰ ਪਤਾ ਲੱਗਿਆ ਹੇਠਾਂ ਝਾਕੀ ਜਦੋਂ। ਜਾਂ ਤਾਂ ਸਮੀਤ ਨੇ ਕੱਪੜੇ ਦੇਖ। ਸਮੀਤ ਮੂੰਹ ਦੇਖੀ ਕਿਵੇਂ ਕਰਦਾ। ਹਜੇ ਜਾਨ ਨਿਕਲੀ ਨਹੀਂ ਇਹਦੇ ਚੋਂ। ਲਿਆ ਕੋਈ ਚੀਜ਼ ਉਹ ਪਸੀ ਵਾਲੇ ਚੱਕ।
ਪਤੀਲੀ ਧਰ ਲਓ।
ਹੈਂ?
ਪਤੀਲੀ ਧਰ ਲਓ ਇਹਨੂੰ।
ਤੈਨੂੰ ਖਵਾਵਾਂਗੇ ਜਿਹਦੇ ਪ੍ਰਿੰਟ ਲੜੀ ਹੋਈ ਆ। ਜ਼ਹਿਰ ਜ਼ਹਿਰ ਨੂੰ ਕੱਟੂਗੀ।
ਤੜਕੇ ਮੈਂ ਜਸਨ ਬੁਲਾਈ ਸਹੀ, ਕਹਿੰਦੀ ਹੈ ਸੱਚੀ ਉਹ ਕਹਿੰਦੀ ਅਸਮੀਤ ਦੇ ਪ੍ਰਿੰਟ ਲੱਗ ਵੀ। ਹਾਂ ਹਾਂ, ਕਹਿੰਦੀ ਕਿਵੇਂ ਦਾ ਹੋ ਰਿਹਾ ਹੈਗਾ? ਮੈਂ ਦੇਖ ਲਾ ਕਿਵੇਂ ਦਾ ਹੋ ਰਿਹਾ ਹੈਗਾ, ਕਰ ਲਾ ਫੋਨ। ਹੁਣ ਮਰਿਆ ਹੈਗਾ, ਹੁਣ ਨੀ ਉਹ ਹੋਇਆ।
ਚੱਕ ਲਿਆ ਤੀ ਇਹਨੇ ਫੋਨ?
ਹੂੰ।
ਚੱਕ ਲਿਆ ਤੀ ਫੋਨ ਇਹਨੇ?
ਪਤਾ ਨਹੀਂ, ਹੁਣ ਮਰਿਆ ਹੈਗਾ ਪ੍ਰੀਤੀ। ਇੰਨੇ ਟਾਈਮ ਦੇਖ ਲੈ, ਇਹ ਜ਼ਹਿਰ ਘੋਲੀ ਗਿਆ। ਗਰਮੀ ਕਰਕੇ ਹੁਣ ਬਾਹਲੇ ਨਹੀਂ ਉਹ ਆਇਆ ਕਰਨਗੇ, ਕਿਉਂ ਇੱਧਰ ਕੋਠੀ ਵਿਹਲੀ ਕਰਕੇ ਬਾਹਲੇ ਹੋਏ ਪਏ ਨੇ ਇੱਧਰ। ਜਿਹੜੇ ਬੱਚੇ ਸੱਚੇ ਜੇ ਹੁਣ ਗਰਮੀ 'ਚ ਦੇਖੀ ਕਿਵੇਂ ਨਿਕਲਣਗੇ ਗਰਮਾਇਸ਼ ਨਾਲ। ਤੁਸੀਂ ਤਾਂ ਬਾਹਲੇ ਹੀ ਡਰਦੇ ਹੋ, ਸੱਚੀ ਮੈਨੂੰ ਹੀ ਕਰਨਾ ਪੈਂਦਾ ਸਾਰਾ ਕੰਮ। ਤੇ ਡੈਡੀ ਅੰਦਰ ਹੀ ਨੀ ਨਿਕਲਿਆ ਹੈਗਾ ਵੀ ਤੂੰ ਦੇਖ ਤਾਂ ਲੈ ਵੀ ਚੱਪਲਾਂ ਤਾਂ ਮੈਂ ਤੇਰੀਆਂ ਚੱਕਣ ਗਈ ਸੀ। ਦੇਖ ਵੀ ਕਿ ਮੂੰਹ ਡਰਦਾ ਦੇਖੀ। ਮੁੜ ਕੇ ਨਾ ਆਈ। ਗਰਮੀ ਗਰਮੀ ਹਨਾ। ਮੈਂ ਤਾਂ ਦੇਖੀ ਵੀ ਜਿਵੇਂ ਉੱਤੇ ਖੜੀ ਸੀ ਇਹਦੇ। ਉਹ ਮੇਰੇ ਹੇਠਾਂ ਵੀ ਨਿਗਾਹ ਪੈ ਗਈ, ਮੈਂ ਕਿਹਾ ਹੇਠਾਂ ਦੇਖੋ ਕੋਈ ਚੱਪਲ ਹੇਠਾਂ ਨਾ ਪਈ ਹੋਵੇ।
ਆਪਾਂ ਕੇਨੀ ਚ ਪਾ ਕੇ ਰੱਖਤਾ, ਆਪਾਂ ਉੱਪਰ ਦੇਤੀ ਜਾਲੀ, ਥੋੜ੍ਹਾ ਠੰਡਾ ਹੋ ਜਾਊਗਾ, ਹਜੇ ਗਰਮ ਪਿਆ ਗਾ। ਤੇ ਫਿਰ ਇਹਦੇ ਵਿੱਚ ਜਾਗ ਲਾ ਦਾਂਗੇ। ਆ ਨਿੰਮ ਪੀਤੀ ਨੇ ਸਕੂਲ ਚ ਲੈਂਦਾ ਤੀ ਹਨਾ?
ਹੂੰ।
ਹੋਰ
ਸਮੀਤ ਲੈ ਕੇ ਆਇਆ ਸੀਗਾ।
ਅਸ਼ਮੀਤ ਲੈ ਕੇ ਆ ਗਈ।
ਹੂੰ।
ਆਪਣੇ ਉਰੇ ਲਾਤਾ ਸੀ, ਆਖ ਵੀ ਕਿਹੜਾ ਹੋਊਗਾ, ਮਾੜਾ ਜਿਹਾ ਤੇ ਛੋਟਾ ਹੀ ਤੇ ਤਾਂ ਜਮੀ। ਇਹ ਨਿੰਮ ਵੀ ਵਧੀਆ ਹੋ ਗਿਆ ਆਪਣਾ। ਦੋ ਦਰਖਤ ਇੱਧਰ ਹੋ ਗਏ, ਛਾਂ ਵਧੀਆ ਹੋ ਜੂਗੀ। ਚਲੋ ਜੀ, ਆਏ ਸੀ ਅੱਜ ਦਾ ਆਪਣਾ ਬਲੌਗ। ਆਪਾਂ ਕੱਲ੍ਹ ਨੂੰ ਮਿਲਦੇ ਕਿਸੇ ਨਵੇਂ ਬਲੌਗ ਦੇ ਨਾਲ। ਜੇ ਚੈਨਲ ਤੇ ਪਹਿਲੀ ਵਾਰ ਆਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ।